ਅਮਨ ਦਾ ਮੂੰਹ ਦੇਖੀ ਗਗਨ ਨਾ ਯਾਰ।
ਮੁੰਡੇ ਦੇ ਜੀਜੇ ਨੂੰ ਵੇ ਗੋਡੇ ਗੋਡੇ ਚਾ, ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾ, ਮੁੰਡੇ ਦੇ ਜੀਜੇ ਵਾਲਾ ਹੀ ਬੋਲਿਆ
ਹੁਣ ਕੋਈ ਨੀ, ਕੱਢ ਕੇ ਉਹਦੇ ਭੰਡ ਵੀ ਆ ਗਏ ਚਾਚੇ ਪੁਰਾਣੇ ਜ਼ਮਾਨੇ ਵਾਂਗੂ।
ਸੌ ਦੇ ਦੇ। ਮੇਰੀ ਭੈਣ ਨੇ ਵੀ ਕਹਿ ਤਾ, ਕਹਿੰਦੇ ਇੱਕ ਸੌ ਦੇ ਦੇ ਵਿਚਾਰੇ, ਦੇ ਦੇ।
ਚੱਲ ਦੇ ਦੇ ਹੁਣ ਸੌ ਲੱਡੀ। ਇੰਨੇ ਕੱਪੜੇ ਬਾਅਦ ਵਿੱਚ ਆ ਲੈ ਟੱਕ ਲਈ ਟੱਕ ਲਈ। ਟਲੀਆਂ ਨਹੀਂ ਕਹਿੰਦੀ, ਹੁਣ ਥਾਰ ਵਾਲੇ ਕੋਲ ਜਾਨੀ ਆ ਹੁਣ। ਆ ਮੈਂ ਕੀਤਾ ਤਿਆਰ, ਭਾਵੇਂ ਮੈਂ ਆਪ ਸੋਹਣੀ ਨਹੀਂ ਤਿਆਰ ਹੋਈ ਹੋ। ਐਨਕ ਨਾ ਲਾਇਆ ਕਰਨੀ ਤੂੰ ਪਹਿਲਾਂ।
ਗਰੀਬ ਹੀ ਮੰਗਣ ਆਉਂਦਾ ਹੁੰਦਾ, ਕੋਈ ਅਮੀਰ ਨਹੀਂ ਆਉਂਦਾ, ਨਾਲੇ ਖੁਸ਼ੀਆਂ 'ਚ ਹੀ ਕੋਈ ਆਉਂਦਾ।
ਪੂਰੀ ਇੱਕੀ ਸੌ ਦਾ ਨਾ ਮੈਨੂੰ ਦੇਣਾ ਸ਼ਾਮ ਨੂੰ, ਤੁਸੀਂ ਪੰਜ ਸੌ ਤਾਂ ਲੈ ਕੇ ਜਾਓ।
ਹਾਂ, ਵੇਖਾਂ ਕੋਈ ਖੁਸ਼ੀਆਂ 'ਚ ਹੀ ਮੰਗਣ ਆਉਂਦਾ ਕੋਈ।
ਤੇਰਾ ਤਾਂ ਮੈਂ ਧਾਰ ਮੋੜਨਾ।
ਰੁਕ ਪੁੱਤ, ਪਿੱਛੇ ਉਹ ਲਿਆਵੇ, ਅਸੀਂ ਕਿਹੜਾ ਰੋਜ਼ ਮੰਗਣਾ।
ਉਹ ਕਹਿੰਦੇ ਕੋਟ ਪੈਂਟ ਪਾਇਆ ਵਧੀਆ, ਮੁੰਡੇ ਨੇ ਮੁੱਛਾਂ ਖੜੀਆਂ ਕੀਤੀਆਂ।
ਦੀ ਨਾ ਵਧਾਈ ਰੱਖ ਮੇਰਾ ਵੀਰ ਬਣ।
ਛੱਡਿਓ ਨਾ ਖੜਾ।
ਇਹ ਕਹਿੰਦੇ ਸੌ ਰੁਪਏ ਦੇ ਦੇ,
ਘੇਰ ਲਿਆ।
ਸੌ ਨਹੀਂ ਦਿੰਦਾ, ਪੰਜ ਸੌ ਦਊਗਾ।
ਕਹਿੰਦੇ ਖੁੱਲੇ ਹੈ ਨਹੀਂ ਮੇਰੇ ਕੋਲ।
ਬਹੁਤ ਤਕੜੀ
ਉਹਦੇ ਤੋਂ ਮੰਗੋ।
ਨਹੀਂ ਕਹਿ ਦੇ ਹਾਂ ਸਹੇਲੀਏ, ਤੂੰ ਹੀ ਕਹਿ ਦੇ ਮੇਰੀ ਭੈਣ ਆ।
ਠੇਕੇਦਾਰ।
ਸਹੇਲੀ ਮੈਂ ਉਹਦੀ, ਘਰ ਵਾਲੀ ਆ ਮੈਂ ਉਹਦੀ।
ਨਹੀਂ ਫਿਰ ਤੈਨੂੰ ਅਸੀਂ ਸਹੇਲੀਆਂ, ਇਹ ਅਸੀਂ ਦੋ ਜਣੀਆਂ, ਮੇਰਾ ਵੀਰ ਸੌ ਦੇ ਦੇ।
ਲਾੜੀ ਕਹਿੰਦੇ ਸਹੇਲੀ।
ਨਹੀਂ ਨਹੀਂ, ਤਿੰਨ ਜਣੀਆਂ ਆਂਟੀ, ਅਸੀਂ ਵੰਡ ਲਾਂਗੇ, ਸੌ ਲੱਗੇ। ਬਸ ਤੂੰ ਇੱਕ ਸੌ ਦੇ ਦੇ। ਆਵੇ ਮੇਰੀ ਭੈਣ ਨੇ ਵੀ ਕਹਿ ਤਾ, ਕਹਿੰਦੇ ਇੱਕ ਸੌ ਦੇ ਦੇ ਵਿਚਾਰੇ, ਦੇ ਦੇ, ਸੌ ਦੇ ਦੇ ਮੇਰਾ ਵੀਰ।
ਚੱਲ ਦੇ ਦੇ ਹੁਣ ਸੌ ਲੱਡੀ ਦੇ ਦੇ ਸੌ, ਹੁਣ ਕੀ ਹੈ।
ਰੱਬ ਤੇਰੇ ਪੁੱਤ ਨੂੰ ਭਾਗ ਲਾਵੇ, ਤੇਰੀ ਜੋੜੀ ਨੂੰ ਸੰਜੋਗ ਲੱਗੇ ਰਹਿਣ।
ਹਾਂ ਚੱਲ ਖੁਸ਼ ਹੈ, ਚੱਲ ਦੋ ਕੁ ਦਵਾਵਾਂ ਹੋਰ ਦੇ ਦੇ।
ਹੋਰ ਕੀ ਕੀ ਚਾਹੀਦਾ ਤੈਨੂੰ, ਉਹ ਦਵਾ ਦੇ ਦਿੰਦੇ ਆ।
ਹਾਂ ਬਸ ਜੋ ਤੂੰ ਕਹਿ ਤਾ ਉਹੀ ਮਿਲ ਜੇ।
ਹੁਣ ਤੇਰੇ ਕੋਲ ਮੁੰਡਾ ਹੈਗਾ, ਹੋਰ ਤੁਹਾਡੀ ਮਨੋਕਾਮਨਾ ਸਾਰੀ ਪੂਰੀ ਹੋਵੇ, ਜੋ ਤੁਹਾਡੇ ਮਨ ਦੀ ਕਾਮਨਾ ਹੋਵੇ ਸਭ ਪੂਰੀ ਹੋਵੇ।
ਹਾਂ ਚੱਲ ਲੈ ਵੀ ਮੁੱਛਾਂ ਵਾਲਿਆ, ਤੂੰ ਹੀ ਐ ਇੱਕ ਚੋਬਰਾ ਇੱਥੇ ਕੱਲਾ।
ਵੀਰਿਆ
ਬਿੰਦਰ ਬਿੰਦਰ ਓ ਬਿੰਦਰ ਬਿੰਦਰ ਥੱਲੇ ਕਰੀ।
ਵੇ ਲਿਆ, ਐਡੇ ਐਡੇ ਸਰਦਾਰ ਹੋ।
ਟਲੀਆਂ ਨਹੀਂ ਕਹਿੰਦੀ, ਹੁਣ ਥਾਰ ਵਾਲੇ ਕੋਲ ਜਾਨੀ ਆ। ਹੁਣ ਇਹ ਮੋਟੀ ਸਾਮੀ ਆ, ਕਹਿੰਦੀ ਹੁਣ ਇਹਦੇ ਕੋਲੋਂ ਲੈਣਾ ਸੌ।
ਲਿਆ ਵੇ ਸੋਹਣਿਆ, ਤੂੰ ਵੀ ਦੇ ਦੇ, ਇੰਨੇ ਤੇ ਦੇ ਤਾ।
ਲਿਆ ਲਿਆ ਮੇਰਾ ਵੀਰ ਬਣ ਕੇ।
ਉਹ ਬੈਠਾ ਪ੍ਰਾਹੁਣਾ ਇੱਕ ਹੋਰ, ਉਹ ਵੀ ਪ੍ਰਾਹੁਣਾ ਸੀ, ਇਹ ਵੀ ਪ੍ਰਾਹੁਣਾ ਆ।
ਹਾਂ, ਇਹ ਵੇਖੀਏ ਗਰੀਬ ਏ ਉਹ, ਆਵੇ ਪ੍ਰਾਹੁਣੇ ਆ ਸੁੱਖ ਨਾਲ ਆ।
ਉਹ ਪ੍ਰਾਹੁਣੇ ਤੋਂ ਲਓ ਹੁਣ, ਉਹ ਪ੍ਰਾਹੁਣੇ ਤੋਂ
ਹਾਂ ਵੇਖਾਂ ਪ੍ਰਾਹੁਣਾ ਤੂੰ।
ਉਹ ਲਿਆ ਵੇ ਭਰਾ, ਤੇਰੀ ਪੱਗ ਤੇ ਤੋਤਾ ਬੋਲੇ ਸੋਹਣਿਆ, ਲਿਆ ਦੇ ਦੇ ਮੇਰਾ ਵੀਰ ਵਧਾਈ।
ਆਵੇ ਭੈਣ ਕਹਿ ਰਹੀ ਪ੍ਰਾਹੁਣੇ ਆ ਸੁੱਖ ਨਾਲ ਆ।
ਦੇ ਦੇ ਪ੍ਰਾਹੁਣਿਆ, ਪ੍ਰਾਹੁਣਿਆ ਕਰ ਲਾ ਜੇਬ ਢਿੱਲੀ।
ਏਸੀ ਲੱਗਿਆ ਹੋਇਆ।
ਉਹ ਪ੍ਰਾਹੁਣਾ ਉਹਦੇ ਮਗਰ ਜਾਓ ਨਾ
ਉਹ
ਉਹ ਦੇ ਦੇ
ਉਹਦੇ।
ਪੀਤ ਪੱਗ ਵਾਲਾ।
ਪ੍ਰਾਹੁਣਿਆ।
ਹਾਂ ਉਹ ਜਿਵੇਂ ਮੇਰਾ ਘਰ ਵਾਲਾ, ਉਹ ਛੋਟੀ ਦਾ ਆ।
ਅੱਛਾ
ਹਾਂ ਉਹਦੇ ਤੋਂ ਮੰਗੋ।
ਜੀਜਾ।
ਓ ਜੀਜਾ, ਓ ਜੀਜਾ, ਖੱਟ ਕੇ ਲਿਆਂਦਾ ਗੀਜਾ।
ਜੀਜਾ ਉਹ
ਉਹ ਲਿਆ ਮੁੰਡੇ ਦਾ ਜੀਜਾ।
ਕਹਿ ਖੱਟ ਕੇ ਲਿਆਂਦਾ ਗੀਜਾ ਨੀ ਗਿੱਧਾ ਦਾ ਬੇਲਾਂ ਵਾਰੇ ਜੀਜਾ ਗਿੱਧਾ ਪਾਉਂਦਾ ਲਿਆ ਸੋਹਣਿਆ।
ਉਤਰ ਗਿਆ ਥੱਲੇ, ਘੇਰ ਲਓ, ਉਤਰ ਗਿਆ ਥੱਲੇ, ਉਧਰ ਦੀ ਉਧਰ ਦੀ। ਬੱਕਰੀ ਵਾਲੀ ਮਾਸੀ ਆ ਇਹ।
ਸਾਨੂੰ ਵੀ ਖੁਸ਼ ਹੋ ਕੇ ਸੌ ਪੰਜਾਹ ਰੁਪਇਆ
ਮਾਸੀ ਆ ਕਿ ਟੀਚਰ ਆ ਇਹ?
ਹਾਂ ਇਹਦੇ ਤੋਂ ਲਓ ਵਧਾਈਆਂ ਬਾਕੀ ਦੀਆਂ।
ਸਾਨੂੰ ਵੀ ਦੇ ਜਾ, ਦੇ ਜਾ ਸੌ ਰੁਪਇਆ ਖੁਸ਼ ਹੋ ਕੇ, ਮਾਲਕ ਤੇਰੀਆਂ।
ਸੌ ਹੁਣ ਪੰਜਾਹ ਤੇ ਪੰਜਾਹ ਕਹਿੰਦੀ, ਹੁਣ ਸੌ ਤੇ ਆ ਗਈ।
ਚੱਲ ਪੰਜਾਹ ਹੀ ਦੇ ਦੇਵੇ।
ਚੱਕ।
ਚੱਕ ਖੁਸ਼।
ਕਰ ਲੈ ਗੇੜ ਬੰਦ ਪੁੱਤ।
ਇਹਦਾ ਫਾ ਸੁੱਟ ਤਾਂ ਪਾੜ ਵੀ ਦਿੱਤਾ। ਹੋਰ ਹਾਂਜੀ। ਨੋ ਨੋ।
ਅੱਛਾ, ਨਹੀਂ ਪਾਉਂਦੀ, ਠੀਕ ਆ।
ਲਾਡੀ, ਆ ਦੇਖੀ ਇੱਧਰ, ਆ ਦੇਖੀ ਇੱਧਰ।
ਹੋਰ ਭੁੱਖ ਲੱਗੀ ਪਈ ਆ ਭਾਈ।
ਇੱਧਰ ਇੱਧਰ ਅਮਨ।
ਜਤਿੰਦਰ ਸਿੰਘ।
ਮਤਲਬ ਵੀ
ਜਤਿੰਦਰ ਸਿੰਘ, ਜਤਿੰਦਰ ਸਿੰਘ।
ਕਹਿੰਦਾ ਥਾਲੀ ਮੇਰਾ ਦਾਬ ਮੰਗੇ, ਮੈਂ ਤਾਂ ਮੰਗੂ।
ਮੈਂ ਤਾਂ ਲੈਣਾ ਹੀ ਨਹੀਂ, ਮੈਂ ਤਾਂ ਲੈਣਾ ਹੀ ਨਹੀਂ।
ਪਹਿਲਾਂ ਫਿਰਦਾ ਸੀ।
ਹੂੰ।
ਅੱਛੀ ਸਾਡੀ ਬਣਾਈ ਵੈਸੇ ਝਟਕਾ ਜਿਹਾ ਕਰ ਸਾਰਿਆਂ ਵੱਲ।
ਪਲੇਟਾਂ ਦੇਖੀ, ਤਿੰਨ ਭਰ ਲਈਆਂ ਇਹਨਾਂ ਨੇ। ਨਹੀਂ, ਤੁਸੀਂ ਪਕੌੜੇ ਨਹੀਂ ਖਾਣੇ ਸੀ ਪਨੀਰ ਦੇ? ਤੁਹਾਡੇ ਵਾਸਤੇ ਸਪੈਸ਼ਲ ਪਲੇਟ ਆਈ ਆ ਪਨੀਰ ਵਾਲੀ। ਉਹ ਖਾ ਗਏ ਸਾਰੇ? ਸਾਰਾ ਨੂੰ ਕਰ ਲਓ ਦੋ ਤੇ ਤੀਜੀ ਪਲੇਟ ਇਧਰੋਂ ਲੈ ਲਓ। ਓਕੇ।
ਮੈਨੂੰ ਨਿਆਣਾ ਫੜਾਤਾ ਤੁਸੀਂ ਇਹ ਘਰ ਵਾਲਾ ਲਾ ਕੇ ਝੇੜਨ ਇਹਨੂੰ ਵੈਜ ਚੜੀ ਜਾਵੇ, ਫਿਰ ਉਦੋਂ ਬਾਅਦ
ਕਿੱਥੇ ਆ ਮਾਮੀ? ਇੱਧਰ ਦੇਖ।
ਆਇਆ ਆਪਾਂ ਲੈ ਕੇ ਆਈਏ, ਆਪਾਂ ਘੁੰਮੀ ਘੁੰਮੀ ਕਾ ਕੇ ਆਈਏ।
ਕਿੱਥੇ ਆ? ਚੱਲੇ।
ਦੀਦੀ, ਆ ਸਾਈਡ ਹਟਿਓ।
ਕੀ ਲੈਣਾ ਤੁਸੀਂ?
ਟਿਸ਼ੂ ਪਾਪਾ।
ਟਿਸ਼ੂ ਪੇਪਰ। ਕੀ ਕਰਨਾ ਤੁਸੀਂ?
ਉਦਾਂ
ਮੈਂ ਪਾਣਾ।
ਪਾੜਨਾ ਤੁਸੀਂ? ਤੁਸੀਂ ਗੰਦੇ ਹੋ ਬੱਚੇ। ਨਹੀਂ, ਫੇਰ ਪਾੜਦੇ ਥੋੜੀ ਹੁੰਦੇ ਆ ਸੋਹਣੇ ਬੱਚੇ। ਨੋਣਾ ਬੱਚਾ ਕਿ ਗੰਦਾ ਬੱਚਾ?
ਸੋਹਣਾ।
ਗੰਦਾ ਬੱਚਾ ਕਹਿੰਦਾ।
ਸੋਹਣਾ ਕਿਹਾ।
ਗੰਦਾ ਕਿਹਾ ਉਹਨੇ। ਕੀ ਕਰ ਦੇਂਗਾ ਨਿਹਾਲ ਤੂੰ?
ਮੈਂ ਕੁਝ
ਥੱਪੜ ਪੈਣਗੇ। ਨਹੀਂ, ਪੀਚੂ ਪੀਚੂ ਕਰ। ਇੱਧਰ ਘੁਮਾ ਲਿਆ ਮੰਮੂ ਨੇ।
ਪਹਿਲਾਂ ਤੈਨੂੰ ਦੇਖੂ।
ਉਹ ਕਹਿੰਦਾ ਕੱਲੇ ਕੱਲੇ ਨੂੰ ਦੇਖੂ ਮੈਂ।
ਇੱਧਰ ਘੁਮਾ ਲਿਆ ਫੜ ਕੇ ਉਂਗਲੀ ਨਾ, ਰਹਿਣ ਦੇ।
ਦੱਸ ਕੀ ਕਰੇਂਗਾ ਤੂੰ? ਆਏਗਾ ਤੇ ਕਰਦਾ ਸੀ।
ਕੀ ਕਰੇਗਾ ਤੂੰ?
ਅਸੀਂ ਤੇਰੀ ਪੱਪੀ ਸ਼ੇਮ ਕਰ ਦਾਂਗੇ। ਇੱਧਰ ਗੱਲ ਸੁਣ। ਅ-
ਆ ਗਗਨ ਨਾ ਯਾਦ ਕਰਾ ਯਾਰ, ਯਾਦ ਆਊਗਾ।
ਅਮਨ ਦਾ ਮੂੰਹ ਦੇਖੀ, ਗਗਨ ਨਾ ਯਾਰ।
ਯਾਰ, ਉਹਨੂੰ ਯਾਦ ਆ। ਆਏ
ਉਹੀ ਕਹਿੰਦੀ, ਇਹਦਾ ਮੂੰਹ ਦੇਖੀ, ਅਮਨ ਨਾ ਯਾਰ।
ਮੇਰੀ ਨਾ ਪਾਈ, ਆ ਚੀਜ਼ ਨਾ ਪਾਈ ਤੂੰ, ਅੱਗੇ ਵੀ ਪਾਤੀ ਸੀ ਮੇਰੀ। ਆਹ ਦੇਖੋ।
ਆ ਬਲੌਕਲੈਸ ਰਾ ਨੋ ਬਲੈਸ।
ਹਾਂ, ਆ ਰੋ ਪਿੱਛੇ ਕਰ
ਬਾਹੂ ਕੱਢ ਬਾਹੂ।
ਬਹੁਤ ਹੈਗੀ ਬਟ।
ਨਿਹਾਲ ਉਹਦੀ ਬਾਹ, ਉਹਦੀ ਬਾਹੂ ਕੱਢਣ ਲੱਗਿਆ ਉਹਦਾ।
ਉਹ ਨਹੀਂ ਗਗਨ ਉੱਧਰ ਯਾਰ, ਗਰਮੀ ਲੱਗ। ਨਹੀਂ, ਬਾਊ ਨਹੀਂ ਕੱਢਣਾ ਪੁੱਤ, ਕੁਛ ਨਹੀਂ ਹੈਗਾ। ਮੈਂ ਸੀਊ ਲਾ ਦਾਂ। ਨਹੀਂ, ਮੈਂ ਸੀਊ ਕੰਮ ਖੜ ਜਾ, ਮੈਂ ਸੀਊ ਲਾ ਦਾਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।
ਸੂਈ ਰੱਖਿਆ ਕਰੋ ਇੰਜੈਕਸ਼ਨ ਦੀ। ਇੰਜੈਕਸ਼ਨ ਤੋਂ ਬਿਨਾਂ
ਹਾਏ ਹਾਏ ਮਿੱਠਾ।
ਉਦੋਂ ਖਾਦਾ ਨਹੀਂ ਇਹਨੇ ਯਾਰ, ਮੈਂ ਖਾਦਾ ਨਹੀਂ ਸੀ। ਉਹ ਖੋਲੀ ਆਂਦਾ, ਉਹ ਖੋਲੀ ਆਂਦਾ।
ਤੈਨੂੰ ਮੈਂ ਪਹਿਲਾਂ ਕਿਹਾ ਸੀ ਤੂੰ ਪਲੇਟ ਜ਼ਿਆਦਾ ਭਰ ਲਈ।
ਪਹਿਲਾਂ ਹੀ ਭਰ ਲਈ ਤੂੰ ਤਾਂ ਹੀ ਨਹੀਂ।
ਦੇਖ ਲੈ ਬਈ, ਪਲੇਟ ਜ਼ਿਆਦਾ ਭਰ ਲਈ ਮਨਪ੍ਰੀਤ।
ਆ ਖੋਲ, ਆ ਦੇਖੋ ਇੱਧਰ, ਇੱਧਰ ਖੋਲ ਤੇ ਦੀਦੀ।
ਹੁਣ ਮੂੰਹ ਲੁਕਾਈ ਜਾਂਦੀ ਆ। ਮਦਦ ਕਰੋ। ਹਿਸਾਬ ਦਾ ਭਰੀਦਾ ਹੁੰਦਾ ਫਿਰ।
ਆਲੂ ਵਾਲੇ
ਖਾ ਲਓ ਭਾਈ, ਖਾ ਲਓ ਤੁਸੀਂ ਹੁਣ ਜਿਹਨੇ ਨਹੀਂ ਖਾਦੇ।
ਓਵਰ ਖਾ ਲੈ, ਬਾਕੀ ਕਰ ਦੇਣਗੇ। ਲੈ ਲੈ।
ਲਾਡੀ ਕਹਿੰਦਾ ਮੈਂ ਮਾੜਾ ਹੋ ਗਿਆ, ਕਹਿੰਦਾ ਦੇਖ ਤਾਂ ਸਹੀ, ਕਹਿੰਦਾ ਮੈਂ ਮਾੜਾ ਹੋ ਗਿਆ।
ਚਲੋ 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 ਚਲੋ।
ਲਾਡੀ ਤੁਸੀਂ ਕਹਿੰਦੇ ਮੈਂ ਕਮਜ਼ੋਰ ਹੋ ਗਿਆ ਹਨਾ, ਉਹ ਦੇਖ ਲਿਆ ਸੀ ਵੀਡੀਓ 'ਚ। ਗੈਸ ਕਰੋ ਵੀ ਇਹ ਸਾਰੇ ਜਾਣੇ ਕਿ ਇਹ ਕਿੱਥੇ ਬੈਠੇ ਨੇ ਸਾਰੇ। ਲਾਡੀ ਕਹਿੰਦਾ ਤਾਸ਼ ਲੈ ਕੇ ਆਓ, ਕਹਿੰਦਾ ਤਾਸ਼ ਖੇਡੀਏ। ਉਹਦੇ ਭੰਡ ਵੀ ਆ ਗਏ ਚਾਚੇ ਪੁਰਾਣੇ ਜ਼ਮਾਨੇ ਵਾਂਗੂ। ਗਾਇਸ ਦੇਖ ਲਓ, ਧਰਮਸ਼ਾਲਾ 'ਚ ਬਰਾਤ ਬੈਠੀ ਆ ਸਾਰੀ, ਕਿਉਂਕਿ ਕੁੜੀ ਵਾਲੇ ਕਹਿੰਦੇ ਵੀ ਤੁਸੀਂ ਧਰਮਸ਼ਾਲਾ 'ਚ ਜਾ ਕੇ ਵੇਟ ਕਰੋ। ਉਧਰ ਬੀਬੀਆਂ ਦੇਖੀ ਕਿੱਦਾਂ ਬੈਠੀਆਂ ਨੇ।
ਮੌਕੇ ਤੇ ਆਏ ਨੇ ਵੀ।
ਹੋਰ ਹੈਗਾ ਹੈਗਾ, ਲੱਭ ਜੂ ਲੱਭ ਗਿਆ।
ਕੀ ਮੁੰਡੇ ਦੇ ਨਾਨਕੇ
ਗਰਮੀ ਆਉਂਦੀ। ਠੀਕ ਆ। ਹੁਣ ਕਿਹੜਾ ਆ ਗਿਆ ਢੋਲ ਵਜਾਉਣਾ? ਮੁੰਡਾ ਵੀ ਭੇਜਤਾ ਵਾਪਸ, ਵਿਆਹ ਵਾਲਾ ਵੀ ਭੇਜਤਾ, ਉਹ ਵੀ ਵਾਪਸ ਆ ਗਿਆ ਵਿਚਾਰਾ। ਇਹਨਾਂ ਨੇ ਤਾਂ ਜੀਜੂ, ਇਹਨਾਂ ਨੇ ਤਾਂ ਪੁਰਾਣੇ ਟਾਈਮਾਂ ਵਾਂਗੂ ਨਾ ਬਰਾਤ ਧਰਮਸ਼ਾਲਾ 'ਚ ਵਾੜਤੀ।
ਆਪਣਾ ਮਾਣ ਤਾਣ ਤਾਂ ਕਰਦੇ ਆ, ਪਰ ਫੇਰ ਤੁਹਾਨੂੰ ਆਉਂਦਿਆਂ ਆਪਾਂ ਨੂੰ ਠੰਡੇ ਪਨੀਰ।
ਅਸੀਂ ਤਾਂ ਬਣਾ ਹੀ ਰਹੇ ਆ।
ਬਹਿ ਜਾ,
ਉੱਠ ਜਾ ਤੇ ਕੁਰਸੀ ਤੇ ਬਹਿਣਾ, ਉੱਠ ਜਾ।
ਚੱਕ ਲਿਆ ਹੁਣ ਕਹਿੰਦੀ ਐ ਖੜੇ ਕਮਾਦਾ ਚੋ ਰੁਗਲ ਪੈਂਦਾ ਪਿਆਰ ਬਣਾ ਦਰਵਾਜ਼ਾ ਚੋ ਪੈਂਦਾ ਪਿਆਰ ਬਣਾ ਦਰਵਾਜ਼ਾ ਚੋ ਆਰਡਰ ਰੁਗਲ ਪੈਂਦਾ ਪਿਆਰ ਬਣਾ ਦੀ ਦਰਵਾਜ਼ਾ ਚੋ। ਉਹ ਨਾਨਕਿਆ ਛੱਡ ਮੰਨੇ ਪਾਸੇ ਤਾਂ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰੌਣੇ ਕੀ ਮੰਜਿਆਂ ਤੋਂ ਰੋੜ ਦਿੱਤੇ। ਉਹ ਨਾਨਕੇ ਖੜ ਪੰਜਾਹ ਪੰਜ ਰੁਪਈਏ ਤੋੜ ਦਿੱਤੇ। ਸੁੱਤੇ ਪਏ ਪਰੌਣੇ ਕੀ ਮੰਜਿਆਂ ਤੋਂ ਰੋੜ ਦਿੱਤੇ। ਮੈਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ, ਇਹਨਾਂ ਦੇ ਇਹ ਸੁਣਿਆ ਤੂੰ ਟੁੱਟੇ ਪੈਂਦਾ ਪਿਆਰ ਪਿੰਡਾਂ ਦੀਆਂ ਰੀਤਾਂ ਵਾਜਾਂ ਤੋਂ। ਉਹ ਗਰਮੀ ਗਰਮੀ ਦੁੱਧ ਪਤੀਲਾ ਭਰਿਆ ਪੁੱਤਲ ਦਾ, ਸ਼ਹਿਰਾਂ ਵਾਲੇ ਦੁੱਧ ਚ ਨਹੀਂ ਮੱਖਣ ਨਿਕਲਦਾ। ਉਹ ਸ਼ਹਿਰਾਂ ਵਾਲੇ ਦੁੱਧ ਚ ਨਹੀਂ ਖੋਇਆ ਨਿਕਲਦਾ, ਉਹ ਮੱਖਣ ਨਿਕਲਦਾ। ਦਸ ਬਰਾੜਾ ਚਾਚੀ ਲੈਣਾ ਤੋਂ ਟੁੱਟੇ ਪੈਂਦਾ ਪਿਆਰ ਪਿੰਡਾਂ ਦੀਆਂ ਰੀਤਾਂ ਵਾਜਾਂ ਤੋਂ। ਟੁੱਟੇ ਪੈਂਦਾ ਪਿਆਰ ਪਿੰਡਾਂ ਦੀਆਂ ਰੀਤਾਂ ਵਾਜਾਂ ਤੋਂ।
ਇੰਨੇ ਕੱਪੜੇ ਬਾਹਰ ਆ ਲੈ, ਟੱਕ ਲਈ ਟੱਕ ਲਈ। ਆ ਵਿਆਹ ਵਾਲੇ ਮੁੰਡੇ ਦੇ ਵਾਲ।
ਆਹੇ ਬੱਲੇ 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 ਵੇ ਜੀਜੇ ਦੀ, ਜੀਜੇ ਦੀ ਗੋਦੜ ਹੱਲੇ ਵੇ ਜੀਜੇ ਦੀ, ਮੁੰਡੇ ਦੇ ਜੀਜੇ ਨੂੰ ਵੇ ਗੋਡੇ ਗੋਡੇ ਚਾ ਮੁੰਡੇ ਦੇ ਜੀਜੇ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਜੀਜੇ, ਵਾਲਾ ਹੀ ਚੜ ਗਿਆ ਚਾ ਮੁੰਡੇ ਦੇ ਜੀਜੇ ਨੂੰ, ਵਾਲਾ ਚੜ ਗਿਆ ਚਾ ਮੁੰਡੇ ਦੇ ਸੋਹਣਿਆ ਭੂਆ।
ਆਏ ਹਾਏ। ਹੁਣ ਕੋਈ ਨੀ, ਕੱਢ ਕੇ ਵੀ ਬਲੌਗ ਬਣਾਤਾ। ਜੀਜੇ ਦੇ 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 ਦੇ।
ਖੁਸ਼ ਹੋ ਕੇ ਦਿਲ ਮਾੜਾ ਲਿਆਣੀ ਭੂਆ ਹੈ, ਸੋਹਣੀ ਆ ਭੂਆ ਸੁੱਖ ਨਾਲ। ਨੀ ਤੂੰ ਸਾਨੂੰ ਪਾਰਿਆ, ਸਹੀ ਗੱਲ ਏ।
ਭੂਆ ਵੀ ਮੁੱਕਰ ਗਈ। ਆਪਾਂ ਤਾਂ ਦੇਤੇ, ਉਹਦੇ ਕਹਿ ਤਾਂ ਕਹਿੰਦੀ ਦੇ ਤੇ।
ਸਾਡੇ ਨਾਲ ਅਸੀਂ ਤਾਂ ਦੇਤੀ
ਹਾਂ, ਉਹਦੇ ਉਹਨੇ ਕਹਿ ਤਾਂ ਦੇ ਤੇ।
ਲਿਆਣੀ ਭੂਆ ਨੀ ਅਸੀਂ ਤਾਂ
ਇਹੀ ਇਹੀ ਹੈ, ਇਹੀ ਨਹੀਂ ਦਿੱਤੇ, ਇਹਨੇ ਨਹੀਂ ਦਿੱਤੇ।
ਨਹੀਂ ਨਹੀਂ, ਸਾਡੇ ਨਾਲ ਦੇ ਨਾਲ ਲੱਗੇ ਉਹ ਸਾਡੇ ਨਾਲ ਦੇ।
ਕੱਢਣ ਲੱਗਿਆ, ਕੱਢਣ ਲੱਗਿਆ ਜੀਜਾ।
ਭੂਆ ਸੁੱਖ ਨਾਲ, ਸਹੀ ਗੱਲ ਏ। ਇੰਨਾ ਦਿਲ ਮਾੜਾ ਕਾਹਨੂੰ ਸੋਹਣੀਏ। ਇੱਕ ਨੂੰ ਦੇਦਾ ਬਾਰ ਬਾਰ ਸਾਰਿਆਂ ਨੂੰ। ਖੁਸ਼ ਹੋ ਕੇ ਦੇਈਏ ਸੋਹਣਿਆ, ਸੌ ਰੁਪਿਆ ਦੇ ਦੇ, ਖੁਸ਼ ਹੋ ਕੇ ਮਾਲਕ ਨੇ ਜੋੜਾ ਬਣਾਇਆ।
ਪੰਜ ਸੌ ਦੇ ਦੇ, ਪੰਜ ਸੌ ਦੇ ਦੇ, ਦੇ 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 ਪੰਜ ਸੌ, ਪੰਜ ਸੌ ਦੇ ਦੇ, ਪੰਜ ਸੌ ਜੀਜੇ, ਪੰਜ ਸੌ।
ਚੱਲ ਐਂ ਕਰ, ਮੈਂ ਪੰਜ ਸੌ ਦਊਂ, ਨਾਲ ਤੂੰ ਵੀ ਦੇ।
ਮੈਂ ਤਾਂ ਦੇ ਤੇ, ਮੈਂ ਤਾਂ ਦੇ ਤੇ।
ਫੇਰ।
ਇਹ ਵੀ ਸੌ ਹੀ ਦੇ ਗਿਆ। ਮੋਰਨੀਏ ਸੌ ਦਾ ਨੋਟ ਮਾਰਾ ਨੱਚ ਲੈ ਮੋਰਨੀਏ, ਸੌ ਦਾ ਨੋਟ ਮਾਰਾ ਨੱਚ ਲੈ ਮੋਰਨੀਏ।
ਇਹ ਲੰਡਨ ਤੋਂ ਆਈ ਆ,
ਆ ਜਾ ਗੇੜਾ ਲਾ ਦੇ।
ਉਹਨੂੰ ਕਹਿ।
ਗੇੜਾ ਲਾ ਦੇ ਨੀ ਮਟਿਆਰੇ, ਲੰਮੀ ਬਾਂਹ ਕਰਕੇ ਗੇੜਾ ਲਾ ਦੇ ਨੀ ਮਟਿਆਰੇ ਲੰਮੀ।
ਰੋਡ ਦੀ ਗੱਡੀ ਕਰਨੀ ਹੈ ਇੱਥੇ ਗੁਰਦੁਆਰੇ ਕਦੇ ਮੱਥਾ ਟੇਕ ਆਏ ਬਸ।
ਇਹਦਾ ਨਹੀਂ ਆਪਾਂ ਨੂੰ ਪਤਾ ਵੀ ਕਿਹੜਾ ਐਂਗਲ। ਹੁਣ ਤੁਰ ਪਿਆ ਜੀ ਹੁਣ।
ਖਾਓ ਖਾਓ, ਹੁਣ ਹੁਣ ਖਾਓ।
ਆ ਮੂੰਹ ਚ ਬੁਰਕੀਆਂ।
ਪਾ ਦੇ ਹੁਣ ਇੱਕ ਬੁਰਕੀ ਹੋਰ, ਮੇਰੇ ਫੋਨ 'ਚ ਵੀ ਬਣਦੀ ਆ ਵੀਡੀਓ।
ਕਿੰਨੇ ਪੈਸੇ ਦੋਗੇ?
ਚੱਲ ਪਹਿਲਾਂ ਤੂੰ ਬੁਰਕੀ ਪਾ।
ਚੱਲ ਤੈਨੂੰ ਟੌਫੀਆਂ ਦਵਾ ਲਿਆਉਂਗਾ।
ਕੀ ਗਏ?
ਸਾਨੂੰ ਤਾਂ ਮਿਲ ਕੇ ਹੀ ਨਹੀਂ ਗਏ ਜਾਣ ਵੇਲੇ ਫਿਰ।
ਉੱਥੇ ਤੱਕ ਬਿੰਦਾ ਕਰਕੇ ਨਹੀਂ ਆਇਆ।
ਹੁਣ ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਆਉਣਾ ਸਾਡੇ ਕੋਲੇ, ਠੀਕ ਆ?
ਲੈ ਅਸੀਂ ਆ ਜਾਣਾ, ਪਹਿਲਾਂ ਹੀ ਆਵਾਂਗੇ ਤੇਰੇ ਕੋਲ ਹੁਣ ਪਹਿਲੇ
ਸਾਰਿਆਂ ਤੋਂ ਪਹਿਲਾਂ ਗੇੜਾ ਮੇਰੇ ਕੋਲੇ ਮਾਰਨਾ।
ਆਹੋ, ਉਹ ਤਾਂ ਵਿੱਕੀ ਦਾ ਮੈਂ ਬਹੁਤ ਦੇਰ ਦਾ ਕਹਿੰਦਾ ਤੂੰ ਕੀਤਾ ਹੈਗਾ।
ਹਾਂ ਹਾਂ, ਹੁਣ ਪਹਿਲਾਂ ਮੇਰਾ ਗੇੜਾ ਮੇਰੇ ਕੋਲ ਮਾਰਨਾ।
ਠੀਕ ਆ।
ਚੱਲ ਚੰਗਾ ਅਰਸ਼।
ਅਸੀਂ ਕਹੀ ਜਾਂਦੇ ਹਾਂ, ਮਿਲ ਕੇ ਤਾਂ ਗਈ ਨਹੀਂ।
ਬਾਏ।
ਆ ਚੈਨਲ ਕਰਕੇ ਹੁਣ ਫੇਰ ਮੁੜੇ ਆਏ ਨੇ ਤਾਂ ਏਦਾਂ ਹੀ ਚੱਲੇ ਸੀਗੇ।
ਹੋਰ ਸਹੀ ਗੱਲ ਆ।
ਹੋਰ।
ਅਹ ਜਿਹੜਾ ਵਾਰਨਾ ਪਾਣੀ ਪੂਣੀ ਹੁਣ ਤੁਸੀਂ ਵਾਰ ਲਿਓ ਇਕੱਲੇ। ਚੱਲ ਮੈਂ ਜਦੋਂ ਘਰੇ ਆਊਗੀ ਉਦੋਂ ਤੇਲ ਚੋਲੂੰਗੀ।
ਚੱਲ ਉਹ ਤਾਂ ਬਿਹਾਰ। ਚੱਲ ਉਹ ਤਾਂ
ਮੋਟੀ ਜਦੋਂ ਮੇਰੇ ਘਰੇ ਆਊ, ਮੈਂ ਉਦੋਂ ਤੇਲ ਚੋਲੂੰਗੀ।
ਨਹੀਂ, ਬਿਹਾਰ ਤਾਂ ਸਾਰੇ ਵਧੀਆ, ਰੱਬ ਦੀ ਕਿਰਪਾ ਨਾਲ ਸਾਰੇ ਵਧੀਆ।
ਹਾਂ, ਚਲੋ ਚਲੋ ਠੀਕ।
ਠੀਕ ਠੀਕ, ਤੁਸੀਂ ਵਾਲੀ ਗਾਲੀ ਕਰਦੇ ਆ ਭਾਈ।
ਓਕੇ, ਕੋਈ ਨਹੀਂ, ਹੁਣ ਆ ਜਾਇਓ ਹਫਤੇ ਤੇ ਮਾਰ ਲਿਓ ਗੇੜਾ।
ਅਮਨ ਤੋਰੀ ਆ, ਅਮਨ ਤੋਰੀ ਆ।
ਹਾਂਜੀ, ਬਾਏ।
ਸਿੰਮੀ ਦਾ ਸਮਾਨ ਕਿੰਨਾ ਕਾ ਟੋਟਲ ਕਿੰਨਾ ਕਾ?
ਹੈਗਾ।